ਹਾਂ, ਆ ਬੇਬੇ ਨੇ ਲੈ ਮੈਨੂੰ ਇੱਕ ਰਾਤ ਰੱਖ ਤਾਂ ਲਿਆ। ਉਹ ਮੇਰੀ ਤਾਂ ਸੱਸ ਵੀ ਬਾਹਲੀ ਕਪੱਤੀ ਐ, ਹੁਣ ਪਤਾ ਨਹੀਂ ਮੈਨੂੰ ਕੀ ਕੁਛ ਬੋਲੂਗੀ ਗਾਹਾਂ ਗਈ ਨੂੰ। ਹਾਏ ਵੇ ਰੱਬਾ, ਘਰੇ ਕਿਵੇਂ ਵੜਾਂ? ਚੱਲ ਨੀਵੀਂ ਜੀ ਪਾ ਕੇ ਵੜ ਜਾਨੀ ਆ, ਆਏ ਨਹੀਂ ਪਤਾ ਗਾਹਾਂ ਗਈ ਨੂੰ ਕੁੱਟਣ ਡੈ ਜੇ। ਇੱਕ ਇਹਦਾ ਮੁੰਡਾ ਕੰਜਰ, ਉਹ ਨਹੀਂ ਡੱਕਾ ਤੋੜਦਾ। ਲੈ ਜੇ ਇੱਕ ਦਿਨ ਲਾ ਆਈ ਭਲਾ ਦੱਸ ਕੀ ਪਹਾੜ ਡਿੱਗ ਪਿਆ। ਮੈਨੂੰ ਤਾਂ ਮੇਰੇ ਭਰਾ ਦਾ ਵਿਆਹ ਦਾ ਇੰਨਾ ਚਾਅ ਨੀ, ਨੱਚਣ ਘਰੇ ਤਾਂ ਪ੍ਰੈਕਟਿਸ ਵੀ ਨਹੀਂ ਕਰ ਸਕਦੀ ਵੀ ਨੱਚ ਹੀ ਲਊਂਗੀ ਭੋਰਾ। ਚੱਲ ਲਾਉਣੀ ਆ ਜਾ ਕੇ ਬੁੜੀ ਜੀ ਦੇ ਪੈਰੀਂ ਹੱਥ ਮਾਰਦੀ ਆ ਚਾਰ ਗੱਲਾਂ ਵੀ ਬੇਬੇ ਲੈ ਮੇਰੇ ਤਾਂ ਭਰਾ ਦਾ ਵਿਆਹ ਆ ਗਿਆ, ਹਜੇ ਪਤਾ ਨਹੀਂ ਆਏ ਨਹੀਂ ਪਤਾ ਗਾਹਾਂ ਗਈ ਦੇ ਗੁੱਤ ਚ ਮਾਰੇ। ਮੈਂ ਮਰ ਜਾ। ਚੱਲ ਦੇਖਦੀ ਆ ਜਾ ਕੇ, ਉਹ ਬੈਠੀ ਆ, ਪਤਾ ਨਹੀਂ ਜਾਂਦੀ ਨੂੰ ਕੀ ਬੋਲੂਗੀ। ਨੀ ਬੇਬੇ, ਇੱਥੇ ਬੈਠੀ ਆ?
ਆ ਗਈ ਨਿਕਲ ਕੋਈ।
ਨੀ ਮੈਂ ਆ ਬੇਬੇ ਨਿਕਲੀ ਉਤਰੀ ਕਿੱਥੋਂ, ਤੈਨੂੰ ਆਏ ਨਹੀਂ ਪਤਾ ਮੈਂ ਤਾਂ ਮਾਰੇ ਪੇਖੀ ਗਈ ਸੀਗੀ।
ਹਾਂ, ਹੋਰ ਬਹਿ ਜਾ, ਨਹੀਂ ਬਹਿ ਜਾ, ਡੱਕਾ ਨਹੀਂ ਕਰਦੀ, ਭਾਂਡੇ ਰੱਖਣੇ ਪਰ ਭੁੱਖੇ ਮਰਦੇ ਮੈਂ ਰੋਟੀਆਂ ਮੰਨਿਓ।
ਨੀ ਬੇਬੇ, ਨੀ ਮੇਰੀ ਗੱਲ ਸੁਣ ਲਾ, ਨੀ ਤੂੰ ਚਾਅ ਕਰ, ਨੀ ਮੇਰੇ ਭਰਾ ਦਾ ਵਿਆਹ ਹੈ।
ਸੁਣੀ ਆ ਤੇਰੀ ਗੱਲ। ਆ ਕਰੇ ਕਰੇ ਤੇਰੇ ਭਰਾ ਦਾ ਵਿਆਹ, ਕਰੇ ਤੇਰਾ ਵਿਆਹ, ਮੈਂ ਥੱਲੇ ਟੋਂਦਾ।
ਨੀ ਬੇਬੇ, ਹੁਣ ਮੇਰਾ ਤਾਂ ਕਿੱਦਾਂ ਦਾ ਹੋਇਆ।
ਆਹੋ, ਕਿੱਡੇ ਦਾ ਤੇਰੇ ਪਾਈ ਫਿਰਦੇ ਕਿੱਧਰ ਢੰਗ ਕਰਦੀ ਨਿੱਤ ਬਾਗੀ ਚਾਕਾ ਚੋਂ ਆਪ ਖਾਂਦੀ ਰੋਜ਼।
ਨੀ ਮੇਰੀ ਗੱਲ ਸੁਣ, ਹੁਣ ਆਹ ਸੜਿਆ ਜਿਹਾ ਸੂਟ ਉਹੀ ਪਾਈ ਫਿਰਦੀ ਆ ਉਹਦੇ ਵਿਆਹ ਵਾਲਾ। ਬੇਬੇ ਮੇਰੀ ਗੱਲ ਹੋਰ ਸੁਣ ਲੈ ਇੱਕ, ਤੂੰ ਸੂਟ ਤਿਆਰ ਕਰ ਲੈ ਮੇਰੇ ਵਾਸਤੇ ਚਾਰ।
ਹਾਂ, ਆਹੋ, ਮੈਂ ਤਾਂ ਕਿਤੇ ਤੈਨੂੰ ਕਿਤੇ ਛੂਟ ਨਾ ਸੁਣਿਆ ਜਾ, ਤੈਨੂੰ ਫਿਰਦੀ ਭੌਂਕਦੀ ਛੂਟ ਸੁਣਿਆ ਜਿਹੜੀ ਚਾਰ ਤੇਰੀ ਮਾਂ ਤੋਂ ਸੁਣਾਈ।
ਬੂ ਮੈਂ ਮਰ ਜਾ। ਨੀ ਬੇਬੇ, ਨੀ ਮੇਰੀ ਗੱਲ ਸੁਣ ਲੈ, ਨੀ ਮੇਰੇ ਪਿਓ ਨੇ ਸੁਨੇਹਾ ਲਾਇਆ, ਕਹਿੰਦਾ ਤੇਰੇ ਨੂੰ ਵੱਧ ਉਹ ਮੇਰੀ ਕੁੜਮਣੀ ਦੀ ਟੌਰ ਹੋਣੀ ਚਾਹੀਦੀ ਆ।
ਆਹੋ, ਨੀ ਤੇਰੇ ਵਰਗਾ ਕੰਜਰ ਤੇਰਾ ਪਿਓ ਆ।
ਨੀ ਬੇਬੇ, ਨਾਲੇ ਤਾਂ ਤੈਨੂੰ ਉਹ ਹੈ ਕਹਿੰਦਾ ਮੋਰਨੀ ਵਰਗੀ, ਨਾਲੇ ਬੇਬੇ ਤੂੰ ਵਿਚਾਰੇ ਨੂੰ ਕੰਜਰ ਕਹਿੰਦੀ ਆ।
ਕਹਾਣਾ ਫਿਰ ਉਹਨੂੰ ਜਦੋਂ ਕ- ਮੈਨੂੰ ਮੋਰ ਨਹੀਂ ਕਹਿੰਦਾ ਉਹ।
ਨੀ ਚੱਲ ਕੋਈ ਨੀ ਬੇਬੇ, ਮੈਂ ਇੱਕ ਦਿਨ ਹੀ ਲਾ ਕੇ ਆਈ ਆ, ਕਿਹੜਾ ਮਹੀਨਾ ਲਾਇਆ ਈ।
ਆਹੋ, ਹਾਂ, ਕਿੱਦਾਂ ਲਾ ਕੇ ਆਈ, ਭੁੱਖੇ ਮਾਰ ਕਿਤੇ ਜਮਾ ਰੋਟੀਆਂ ਦੀ ਰੋਟੀ ਨਹੀਂ ਪਕਾਈ ਕਿਸੇ ਨੇ।
ਨੀ ਬੇਬੇ ਪਕਾ ਕੇ ਦਿੰਨੀ ਆ।
ਹਾਂ, ਪਕਾ ਕੇ ਦਿੰਨੀ ਆ।
ਇੱਕ ਤਾਂ ਬੇਬੇ ਕੀ ਕਰਾਂ, ਤੂੰ ਬੈਠੀ ਬੈਠੀ ਅੱਠ ਰੋਟੀਆਂ ਖਾ ਜਾਨੀ ਆ।
ਆਹੋ, ਖਾ ਖਾਵਾਂ ਨਾ ਅੱਛਾ, ਤੇਰਾ ਕੀ ਜ਼ੋਰ ਲੱਗਦਾ, ਮੇਰੇ ਪੁੱਤ ਦੀ ਕਮਾਈ ਹੈ।
ਨੀ ਬੇਬੇ ਜ਼ੋਰ ਲੱਗ ਲੱਗ ਤਾਂ ਮੈਂ ਅੱਧੀ ਹੋ ਗਈ, ਹਜੇ ਮੇਰਾ ਜ਼ੋਰ ਹੀ ਨਹੀਂ ਲੱਗਿਆ।
ਆਹੋ, ਹੋ ਗਈ ਅੱਧੀ। ਹਾਂ, ਲੱਗਿਆ ਜ਼ੋਰ ਤੇਰਾ।
ਨੀ ਚੰਗਾ ਬੇਬੇ, ਕਰ ਲੈਣੀ ਆ ਕੰਮ, ਇਹ ਨੀ ਗੱਲ ਤੈਨੂੰ
ਚੜ ਗਈ, ਚੜ ਗਈ ਮੋਟਰਸਾਈਕਲ ਤੇ, ਚੜ ਗਈ ਗੱਡੀਆਂ ਤੇ, ਤੁਰੀ ਫਿਰਦੀ ਸਾਰਾ ਦਿਨ ਭੌਂਕਦੀ।
ਚੰਗਾ ਨੀ ਬੇਬੇ, ਇਹ ਨੀ ਬੁੜੀ ਲੋਟ ਆਉਂਦੀ।
ਆਹੋ, ਡਰ ਨਹੀਂ ਭਾਉ ਨਹੀਂ ਕਿਸੇ ਦਾ, ਮੇਰਾ ਪੁੱਤ ਗਰੀਬ ਹੈ।
ਚੱਲ ਵੇ ਮਨਾ। ਨੀ ਬੇਬੇ, ਹੁਣ ਮੈਂ ਪਾਟੇ ਕੱਪੜੇ ਪਾ ਕੇ ਵਿਆਹ ਦੇਖ ਕੇ ਆਉਂਗੀ ਤੇ ਬੇਇੱਜ਼ਤੀ ਬੇਬੇ ਕਿਹਦੀ ਹੋਣੀ ਆ?
ਆਹ, ਕੋਈ ਨੀ, ਆਪਦੀ ਮੱਤ ਸੁਣਿਆ ਲਈ।
ਹਾਏ ਹਾਏ, ਬੁੜੀ ਨੀ ਗੱਲ ਤੇ ਆਉਂਦੀ। ਚੱਲ ਵੇ ਮਨਾ, ਦੋ ਕੁ ਭਾਂਡੇ ਮਾਂਜ ਕੇ ਬੁੜੀ ਨੂੰ ਬਰਿਆ ਲਾ।
ਆਹੋ
ਚੰਗਾ ਬੇਬੇ, ਠੰਡੀ ਹੋ ਜਾ, ਮਾਂਜ ਦੇਣੀ ਭਾਂਡੇ, ਮੈਂ ਪਾਣੀ ਲਿਆਉਣੀ ਤੇਰੇ ਵਾਸਤੇ।
ਆਹੋ, ਹੋ ਜਾ ਠੰਡੀ। ਲਿਆਉਣੀ ਆ ਪਾਣੀ, ਤੂੰ ਮੈਨੂੰ ਮੂੰਹ ਕਰਨਾ।
ਲੈ ਬੁੜੀ ਜੀ ਨੂੰ ਪਾਣੀ ਦੇ ਕੇ ਆਉਣੀ ਆ, ਐਂ ਜੀ ਕਰਦਾ ਵਿੱਚ ਜ਼ਹਿਰ ਦੀ ਚੁੰਡੀ ਘੋਲ ਦਿਆਂ, ਕਿੱਡੀ ਖਰਾਬ ਆ ਮਰਨੀ, ਕਿੰਨਾ ਕੁਛ ਬੋਲਦੀ ਆ। ਹਾਏ ਵੇ ਰੱਬਾ, ਇੰਨਾ ਕੁਛ ਤਾਂ ਮੇਰੇ ਘਰ ਵਾਲੇ ਨੇ ਨਹੀਂ ਬੋਲਿਆ। ਜੀ ਕਰਦਾ ਸੁੱਤੀ ਪਈ ਦਾ ਗਲ ਦੱਬ ਦਿਆਂ। ਚੱਲ ਫੜਾ ਆਉਣੀ ਆ ਪਾਣੀ, ਨੀ ਡੰਮੇ ਆਉਣੀ ਆ ਮੱਥਾ।
ਨੀ ਬੇਬੇ ਲੈ ਪਾਣੀ ਪੀ ਲਾ।
ਹਾਂ, ਨੀ ਕਿਹੜਾ ਪਾਣੀ ਲੈ ਜ਼ਹਿਰ ਲੈ ਚੱਕ ਲਾ ਦਾ।
ਨੀ ਬੇਬੇ ਨੀ ਜ਼ਹਿਰ ਜ਼ਹਿਰ ਤਾਂ ਮੈਂ ਪੀ ਲਾਂ ਬੇਬੇ ਤੈਨੂੰ।
ਆਹੋ, ਜ਼ਹਿਰ ਪਾ ਲਈ ਵਿੱਚ, ਜ਼ਹਿਰ ਜ਼ਹਿਰ ਪਾ ਲਈ ਵਿੱਚ, ਮਾਂ ਦੀ ਸਿੱਖੀ ਸਿਖਾਈ।
ਹਾਏ ਨੀ ਬੇਬੇ, ਤੈਨੂੰ ਜ਼ਹਿਰ ਪਾਉਣ ਦੀ ਮੈਂ ਨਹੀਂ ਸੋਚ ਸਕਦੀ।
ਆਹੋ, ਹਾਂ, ਸੋਚ ਤੇ ਮੈਨੂੰ ਪਤਾ, ਤੇਰੇ ਜਾਣਦੀ ਹਾਂ ਸਭ ਤੇਰੇ ਚਰਿੱਤਰ।
ਨੇ ਬੇਬੇ, ਮੈਂ ਤੇਰੇ ਗੋਡੇ ਮੰਡ ਦੇਨੀ ਆ।
ਆਹੋ, ਨਾ ਮੈਨੂੰ ਤਾਂ ਲੋੜ ਨੀ ਤੇਰੇ ਗੋਡਿਆਂ ਦੀ।
ਨੀ ਬੇਬੇ, ਤੂੰ ਇੰਨੀ ਨਾ ਗੁੱਸੇ ਹੋ, ਹੁਣ ਦੱਸ ਦੇ ਕੀ ਕੰਮ ਕਰਾਂ?
ਆਹੋ, ਕੰਮ ਕਰ, ਦੱਸ ਕਰ ਕਰ ਲੈ ਭਾਂਡੇ ਭੁੰਡੇ ਮਾਂਜ ਲਾ, ਮੰਜੀ ਦੇ ਤੇ ਤੱਥੋਂ।
ਨੀ ਬੇਬੇ, ਭਾਂਡੇ ਮੈਂ ਮਾਂਜ ਦੇਨੀ ਆ।
ਆਹੋ,
ਬੇਬੇ, ਇੰਨੇ ਇੰਨੇ ਤੈਨੂੰ ਲੰਗਰ ਲਾ ਕੇ ਦਿੰਨੀ ਆਂਗੀ, ਹਜੇ ਬੇਬੇ ਤੂੰ ਐ ਕਰਦੀ ਆ।
ਦੁਨੀਆ ਲੰਗਰ ਲਾਹੇ ਨਾ, ਸਾਰਾ ਘਰ ਬਾਰ ਲਾਤਾ ਤੇਰੇ ਤੇ ਲੰਗਰ ਨਾ ਲਾਹੇ ਤੂੰ।
ਨੀ ਮੈਂ ਮਰ ਜਾ, ਬੁੜੀ ਨੂੰ ਹੁਣ ਕਿਵੇਂ ਮਨਾਵਾਂ?
ਆਹੋ,
ਬੂ ਮੈਂ ਮਰ ਜਾ, ਇੰਨਾ ਤਾਂ ਮੇਰਾ ਪ੍ਰਾਹੁਣਾ ਨੀ ਬੇਬੇ ਮੇਰੇ ਤੇ ਹਰਖਿਆ।
ਨੀ ਖਬਰਾਂ ਕੀ ਸਿਰ ਚ ਪਾਤਾ ਉਹਦੇ।
ਨੀ ਬੇਬੇ, ਸਿਰ ਚ ਉਹਦੇ ਕੀ ਪਾਉਣਾ, ਅੱਜ ਤੱਤਾ ਪਾਣੀ ਕਰਕੇ ਪਾਉ ਉਹਦੇ ਮਰਨੇ ਦੇ।
ਪਾਵੇਂਗੀ ਪਾਵੇਂਗੀ ਤਫਾ ਨਹੀਂ ਕਰਕੇ ਤੂੰ ਘਰੋਂ ਨੀ ਕੱਢੀ ਜਾਵੇਂਗੀ ਸਾਥੋਂ ਪਿਓ ਮਾਂ ਪੁੱਤਾਂ ਤੋਂ ਰੱਖ ਕੇ ਕੀ ਕਰਨਾ ਤੇਰਾ?
ਬੂ ਮੈਂ ਮਰ ਜਾ। ਨੀ ਚੰਗਾ ਬੇਬੇ, ਹੁਣ ਠੰਡੀ ਹੋ ਜਾ। ਬੇਬੇ ਮੇਰੀ ਗੱਲ ਸੁਣ ਲੈ, ਇੱਕ ਤਾਂ ਨਾ ਮਹੀਨਾ ਹੋ ਗਿਆ ਆਪਣੇ ਮਿਸਤਰੀ ਲੱਗਿਆ ਨੂੰ, ਤੈਨੂੰ ਪਤਾ ਹੀ ਹੈਗਾ।
ਹੂੰ,
ਹੱਥ ਚਾਹ ਬਣਾ ਦੇ ਪੰਜ ਕੱਪ।
ਮਿਸਤਰੀ ਹੁਣ ਲਾਉਣੇ ਹੀ ਘਰੇ ਸੁੱਖ ਨਾਲ, ਤੇਰੇ ਖਾਤਰ ਮਿਸਤਰੀ ਨੂੰ ਹਟਾਉਣ ਲੱਗੀ।
ਨੀ ਬੇਬੇ ਮੇਰੀ ਗੱਲ ਸੁਣ ਲੈ, ਨੀ ਕੁੜੇ ਪੱਚੀ ਰੋਟੀਆਂ ਤਾਂ ਤੇਰਾ ਇੱਕ ਮਿਸਤਰੀ ਖਾਂਦਾ ਕੁੜੇ, ਦੱਸ ਮੈਂ ਕਿੰਨੀਆਂ ਪਕਾਉਣੀ ਆ?
ਆਹੋ, ਹਾਂ, ਫਿਰ ਢਿੱਡ ਦਾ ਉਹਨਾਂ ਨੂੰ ਭਰਨਾ ਜੋ ਤੜਕੇ ਤੋਂ ਲਾ ਕੇ ਕਰੰਡੀਆਂ ਚਲਾਉਂਦੇ ਨੇ, ਢਿੱਡ ਨਾ ਭਰਨ ਉਹ।
ਨੀ ਬੇਬੇ ਕੱਲਾ ਢਿੱਡ ਨੀ, ਮੈਨੂੰ ਤਾਂ ਐ ਲੱਗਦਾ ਇਹ ਢਿੱਡ ਤੇ ਟੋਕਰੇ ਟੁਕਰੇ ਬੰਨ ਕੇ ਲਿਆਉਂਦੇ ਆ।
ਹੂੰ, ਹਾਂ, ਲਿਆਉਂਦੇ ਟੋਕਰੇ ਬੰਨ ਕੇ ਵਿਚਾਰੇ ਗਰੀਬਾਂ ਨੂੰ ਕਰੀ ਜਾਂਦੇ ਖੱਜਲ।
ਹਾਂ ਨੀ ਨੀ ਚੰਗਾ ਬੇਬੇ, ਆਹੋ
ਇਹ ਤਾਂ ਖਾਲੀ ਹੈ।
ਆਹੋ, ਪਕਾ ਲਾ, ਵਗ ਜਾ
ਪਕਾ ਦੇਣੀ ਆ ਰੋਟੀਆਂ। ਆਹੋ ਚੰਗਾ ਬੇਬੇ, ਜਾਨੀ ਆ ਮਾਂਜ ਦੇਣੀ ਆ ਭਾਂਡੇ, ਤੂੰ ਮੇਰੇ ਤੇ ਬਾਹਲਾ ਗੁੱਸਾ ਹੁੰਨੀ ਆ ਬੇਬੇ।
ਵਗ ਜਾ। ਆਹੋ, ਮਾਂਜਦੇ ਭਾਂਡੇ ਹੁਣ ਇਹ
ਚਾਹ ਬਣਾ ਦੇ, ਚਾਹ ਬਣਾ ਦੇ ਪੰਜ ਕੱਪ।
ਨੀ ਐਂ ਜੀ ਕਰਦਾ ਆਹੀ ਪਾਣੀ ਦਾ ਗਲਾਸ ਪਾ ਕੇ ਬੁੜੀ ਦੇ ਸਿਰ 'ਚ ਬੁੜੀ ਨੂੰ ਨਮੂਨੀਆਂ ਕਰ ਦਿਆਂ, ਫੇਰ ਪਤਾ ਲੱਗੂ।
ਨਮੂਨੇ ਵਾਸਤੇ ਤੇ ਲਿਆਈ ਸੀ, ਮੈਂ ਸੁਣ ਕੇ ਸਾਰਾ।
ਕਰਤਾ ਭੈਣੇ।
ਹੋਰ ਭੈਣੇ, ਤਾਂ ਹੀ ਕਰਦੀ ਆ, ਮੈਨੂੰ ਤਾਂ ਆਪ ਬਥੇਰਾ ਹੈਰਾਨ ਕਰਦੀ ਐ।
ਨੀ ਮੈਂ ਤਾਂ ਐਂ ਕਹਿੰਦੀ ਆ, ਨੀ ਮੇਰੀ ਗੱਲ ਸੁਣ, ਨੀ ਬੁੜੀ ਦਾ ਰਲ ਕੇ ਗਲ ਨਾ ਦੱਬ ਦਗੇ ਆਪਾਂ।
ਹਾਂ ਹਾਂ, ਕੋਈ ਕੁਛ ਤਾਂ ਕਰਨੀ ਪਊ ਭੈਣੇ, ਮੈਨੂੰ ਤਾਂ ਬਾਹਰ ਠੱਠ ਕਰਦੀ ਐ। ਤੂੰ ਤਾਂ ਸੁੱਖੀ ਬਿੰਦੀ ਲੈ ਕੇ ਉੱਡ ਜਾਨੀ ਐ ਘਰੇ, ਮੈਂ ਹੁੰਨੀ ਆ ਮਗਰੋਂ।
ਨੀ ਭੈਣੇ ਕਿਹੜੀ ਸੁਰਖੀ ਦਿੰਦੀ, ਮੈਨੂੰ ਤਾਂ ਆਉਂਦੀ ਨੂੰ ਇਹਨੇ ਰੇਤੇ 'ਚ ਰੋਲਤਾ।
ਹਾਂ ਹਾਂ, ਰੋਲ ਤਾਂ ਤੈਨੂੰ ਰੋਲਾ ਤਾਂ ਮੈਨੂੰ ਐ, ਮੈਨੂੰ ਰੋਲਿਆ।
ਨੀ ਮੇਰੀ ਗੱਲ ਸੁਣ ਲਾ, ਕਹਿੰਦੀ ਨਾ ਮੈਂ ਤਾਂ ਫੜਾਇਆ ਪਾਣੀ ਦਾ ਗਲਾਸ, ਨੀ ਵੱਢਣੀ ਨੇ ਉਹ ਮਾਰਿਆ।
ਆਹੋ, ਹੂੰ, ਮੈਨੂੰ ਬਥੇਰਾ ਕੁਛ ਕਰਦੀ ਸੀ ਮੇਰੇ ਨਾਲ।
ਨੀ ਮੈਂ ਮਰ ਜਾ। ਨੀ ਭੈਣੇ ਮੈਂ ਤਾਂ ਤੈਨੂੰ ਐਂ ਕਹਿੰਦੀ ਆਂਗੀ, ਮੈਂ ਤਾਂ ਆਖਿਆ ਮੇਰੀ ਭੈਣ ਨਾਲ ਜਾ ਕੇ ਗੱਲਾਂ ਕਰਕੇ ਆਉਣੀ ਚਾਰ।
ਹਾਂ
ਨੀ ਜਿਹੜੀ ਤੂੰ ਜੁੱਤੀ ਨੀ ਲਿਆਂਦੀ ਨਵੀਂ, ਤੇ ਤੂੰ ਐਂ ਕਰੀ ਮੇਰੇ ਭਰਾ ਦੇ ਵਿਆਹ ਤੇ ਮੈਨੂੰ ਪਾਉਣ ਨੂੰ ਦੇ ਦੀ।
ਹਾਂ ਹਾਂ ਹਾਂ, ਨਾ ਭੈਣੇ, ਮੈਨੂੰ ਤਾਂ ਘਰੋਂ ਕੱਢ ਦੂ ਜੇ ਤੈਨੂੰ ਜੁੱਤੀ ਦੇਤੀ। ਮੈਂ ਨੀ ਦਿੰਦੀ ਜੁੱਤੀ ਜਾਤੀ ਕਿਸੇ ਨੂੰ।
ਬੂ ਮੈਂ ਮਰ ਜਾ। ਨੀ ਮੈਂ ਹੁਣ ਤੁਹਾਨੂੰ ਐ ਨੀ ਦਿੰਦਾ, ਮੈਂ ਪਾਉਂਗੀ ਕੀ?
ਨਾ ਨਾ
ਨੀ ਬੁੜੀ ਦੀ ਬਾਹਲੀ ਭੈੜੀ ਆ ਭੈਣੇ, ਤੇ ਲੀੜੇ ਜੋੜਾਂ ਦੀ ਗੱਲ ਤੇ ਨਹੀਂ ਆਉਂਦੀ।
ਨਾ ਭੈਣੇ, ਕੁਛ ਪਾ ਨਾ ਪਾ, ਮੈਨੂੰ ਨੀ ਉਹ ਜੁੱਤੀ ਦੇਣ ਦਿੰਦੀ। ਨਾ ਨਾ।
ਬੂ ਮੈਂ ਮਰ ਜਾ, ਮੈਂ ਤਾਂ ਤਾਂ ਮਸਕੇ ਲਾਏ ਸੀ ਇਹਨੂੰ ਚੰਗੀ ਵਾਲੀ ਆ।
ਹਮ।
ਨੀ ਭੈਣੇ ਮੇਰੀ ਗੱਲ ਸੁਣ ਲੈ, ਸੁਭਾਅ ਜਿਹਾ ਤਾਂ ਤੇਰਾ ਵੀ ਬਲਾ ਰੁੱਖਾ।
ਹਾਂ, ਮੇਰੇ ਉਂਗਲਾਂ ਲਾਉਣ ਆਈ ਸੀ ਨਾ, ਆਈ ਨੀ ਮੈਂ ਉਂਗਲਾਂ ਤੇ ਲੱਗਦੀ ਤੇਰੇ।
ਨੀ ਤੂੰ ਵੀ ਮੇਰੇ ਨਾਲ ਬਾਹਲੇ ਸਰੀਕੇ ਕਰਦੀ ਆ।
ਹਾਂ, ਆਈ ਕਿਉਂ?
ਮੇਰੀ ਗੱਲ ਸੁਣ ਲੈ, ਬਰਾਬਰ ਕੰਮ ਕਰਿਆ ਕਰ ਭੈਣੇ, ਮਜਾਜਣ ਬਣ ਕੇ ਮੇਰੇ ਆਈ ਤੋਂ ਬਹਿ ਜਾਨੀ ਆ ਤੂੰ।
ਹਾਂ ਹਾਂ, ਆਹ ਦੇ ਮੈਂ ਤਾਂ ਕੰਮ ਕਰੀ ਜਾਂਦੀ, ਤੂੰ ਬੈਠੀ ਐ, ਤੂੰ ਕਿੱਥੇ, ਤੂੰ ਤੇ ਕਿੱਥੇ ਮੈਂ।
ਨੀ ਮੇਰੀ ਗੱਲ ਸੁਣ ਲੈ, ਮੈਂ ਇੱਥੋਂ ਜਦੋਂ ਮੈਂ ਹੁੰਨੀ ਆ ਸਾਰਾ ਕੰਮ ਕਰਦੀ ਆ।
ਹਾਂ।
ਇੱਕ ਬੁੜੀ ਦਾ ਕੁਮਾਰਾ ਮੁੰਡਾ ਫਿਰਦਾਗਾ ਤੇ ਭੈਣੇ ਫਿਰ ਬੁੜੀ ਉਹਨੂੰ ਪਕਾ ਕੇ ਆਪ ਖਵਾਇਆ ਕਰੇ। ਮੈਂ ਤਾਂ ਅੱਜ ਹੀ ਕਹਿ ਦੂੰ, ਬੇਬੇ ਸਾਨੂੰ ਤਾਂ ਅੱਡ ਕਰ ਦੇ, ਨਾਲੇ ਅੱਧੀ ਵੰਡ ਕੇ ਦੇ ਦੇ ਸਾਨੂੰ ਜ਼ਮੀਨ।
ਅੱਡ ਤਾਂ ਮੈਂ ਹੂੰ ਤੇਰੇ ਨਾਲ, ਤੂੰ ਕਹਣਾ ਨਹੀਂ, ਅੱਡ ਤਾਂ ਮੈਂ ਹੂੰ।
ਨੀ ਤੂੰ ਕਿੱਥੋਂ ਹੁੰਨੀ ਆ?
ਹਾਂ।
ਮੇਰੀ ਗੱਲ ਸੁਣ ਲੈ, ਗੋਹਾ ਕੂੜਾ ਸਿੱਟਣਾ ਹੈ, ਸਿੱਟਿਆ ਭੈਣੇ, ਮਿੱਠੀ ਜੀ ਹੋ ਕੇ ਕਹਿ ਦੇਣੀ ਆ। ਨੀ ਮੈਂ ਤਾਂ ਤੈਨੂੰ ਭੈਣ ਭੈਣ ਕਰਦੀ ਆਂ, ਤੂੰ ਭੱਜ ਕੇ ਮੈਨੂੰ ਜੁੱਤੀ ਤੋਂ ਜਵਾਬ ਦੇਤਾ।
ਹਾਂ। ਲੱਗਦਾ ਤੇਰੇ ਗੋਹੇ ਵਾਲੇ ਲੱਛਣ, ਤੂੰ ਗੋਹੇ ਵਾਲੀ ਐ।
ਨੀ ਭੈਣੇ ਮੇਰੀ ਗੱਲ ਸੁਣ ਲੈ, ਉਹਦੇ ਸਿੱਟਿਆ ਨਹੀਂ ਸੀ ਮੈਂ ਗੋਹਾ?
ਹਾਂ। ਹਾਂ, ਸੁੱਟ ਗਈ ਭੁੱਲ ਭੁਲੇਖੇ ਇੱਕ ਦਿਨ ਸੁੱਟਤਾ ਤੈਂ ਗੋਹਾ।
ਲੈ ਇੱਕ ਦਿਨ ਭੁੱਲ ਭੁਲੇਖੇ, ਮੇਰੀ ਗੱਲ ਸੁਣ ਲੈ, ਇੱਕ ਪਸ਼ੂ ਦਾ ਪੰਜ ਸੌ।
ਹਾਂ।